ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਵੀਰ ਜੀ, Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ। ਤੇ ਅੱਜ ਦੀ ਵੀਡੀਓ 'ਚ ਵੀਰ ਜੀ ਤੁਹਾਨੂੰ ਵਿਖਾਉਣੀ ਆ ਆਪਾਂ ਦੋ ਝੋਟੀਆਂ। ਤੇ ਸਭ ਤੋਂ ਪਹਿਲਾਂ ਵੀਰ ਜੀ ਐਡਰੈਸ ਨੋਟ ਕਰੋ, ਨਾਮ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀਰ ਜੀ 95928 ਤੇ 00635। ਤੇ ਵੀਰ ਜੀ ਕਾਫੀ ਬਹੁਤ ਖੂਬਸੂਰਤ ਝੋਟੀਆਂ ਦੋਵਾਂ ਦੀ ਬਾਕੀ ਵੀਰ ਜੀ ਵੀਡੀਓ ਬਣਾਵਾਂਗੇ। ਮਾਲ ਆਪਣੇ ਕੋਲ ਹਰ ਵਕਤ ਹੁੰਦਾ, ਵੇਖੋ ਪਸ਼ੂ ਤੇ ਬਹੁਤ ਖੜੇ ਨੇ, ਪਰ ਵੀਡੀਓ ਆਪਾਂ ਦੋਵਾਂ ਦੀ ਤੁਹਾਨੂੰ ਝੋਟੀਆਂ ਦੀ ਪਾਵਾਂਗੇ। ਇਹਨਾਂ ਵਿੱਚੋਂ ਕੁਝ ਇੱਕ ਦੋ ਸੇਲ ਹੋਈਆਂ ਵਾ, ਕੁਝ ਸੇਲ ਹੋਣ ਵਾਲੀਆਂ ਵਾ, ਇਦਾਂ ਵੀ ਆ, ਪਰ ਵੀਡੀਓ 'ਚ ਆਪਾਂ ਤੁਹਾਨੂੰ ਦੋ ਝੋਟੀਆਂ ਵਿਖਾਉਂਦੇ ਹਾਂ ਅੱਜ। ਤੇ ਇਹ ਵੀਰ ਜੀ ਪਹਿਲੇ ਨੰਬਰ ਵਾਲੀ ਹੈਗੀ ਆ ਤੋਕੜ ਗੱਭਣ ਝੋਟੀ ਤੇ ਆਹ ਹੈਗੀ ਆ ਸੱਜਰ ਸੂਈ ਝੋਟੀ। ਤੇ ਵਿਖਾਉਣੇ ਆਪਾਂ ਤੁਹਾਨੂੰ ਪਹਿਲੇ ਨੰਬਰ ਵਾਲੀ ਝੋਟੀ। ਵੀਰ ਜੀ, ਇਹ ਝੋਟੀ ਜਿਹੜੀ ਪਹਿਲੇ ਨੰਬਰ ਵਾਲੀ ਆ, ਇਹ 4 ਮਹੀਨਿਆਂ ਦੀ ਚੈੱਕ ਪਾਸ ਜੇ ਝੋਟੀ, 4 ਮਹੀਨਿਆਂ ਦੀ ਚੈੱਕ ਪਾਸ ਜੇ। ਤੇ ਦੁੱਧ ਵੀਰ ਜੀ ਝੋਟੀ ਥੱਲੇ ਕੋਈ 9-10 ਕਿਲੋ ਤਿਆਰ ਹੈਗਾ ਜੇ। ਇਸ ਕੁਆਲਿਟੀ ਚੈੱਕ ਕਰੋ, ਬਹੁਤ ਹੀ ਖੂਬਸੂਰਤ ਝੋਟੀ ਆ। ਤੇ ਦੂਜੇ ਸੂਏ ਸੂਈ, ਦੂਜੇ ਸੂਏ ਝੋਟੀ ਜੇ ਵੀਰ ਜੀ। ਤੇ ਚੋਣ ਚਵਾ ਬਿਲਕੁਲ ਸਾਫ਼ ਜੇ। ਇਹਦੀ ਮਿਲਕ ਵੈਨ ਚੈੱਕ ਕਰੋ ਜੀ ਲਾਗੋਂ ਦੀ ਕਰਕੇ। ਤੇ ਝੋਟੀ ਥੱਲੇ ਵੀਰ ਜੀ ਇਸ ਟਾਈਮ 9 ਕਿਲੋ ਦੁੱਧ, ਦੁੱਧ 10 ਕਿਲੋ ਤਿਆਰ ਹੋਊਗਾ, ਪਰ 9 ਕਿਲੋ ਦੱਸ ਕੇ ਆਪਾਂ ਝੋਟੀ ਦਾਂਗੇ। ਤੇ ਬਾਕੀ ਵੀਰ ਜੀ ਲੇਵੇ ਲੂਵੇ ਦੀ ਬਹੁਤ ਸਾਫ਼ ਆ, ਸੋਹਣੀ ਸੁਨੱਖੀ ਆ। ਖੋਲੋ ਵੀਰ ਜੀ, ਖੋਲ ਕੇ ਵਿਖਾਓ ਝੋਟੀ। ਅਜੇ ਅੱਜ ਹੀ ਆਈਆਂ ਝੋਟੀਆਂ ਦੋਵੇਂ। ਬੇਲ ਚੈੱਕ ਕਰੋ, ਕੱਦ ਵੇਖੋ ਝੋਟੀ ਦਾ ਤੇ ਵੇਖੋ ਫੇਸ ਕੁਆਲਿਟੀ ਵੀਰ ਜੀ ਝੋਟੀ ਦੀ, ਬਿਲਕੁਲ ਨਿੱਕਾ ਸਿੰਗ ਲੱਗਾ ਵਾ। ਤੇ ਬਾਕੀ ਥਣਾਂ ਦਾ ਸਾਈਜ਼ ਤੇ ਜੀ ਤੁਹਾਨੂੰ ਲੇਵਾ ਵਿਖਾਉਣੇ ਆ। ਦੇਖੋ ਚੰਗੀ ਵੀਰ ਜੀ, ਬਾਕੀ ਅਜੇ ਦੁਪਹਿਰੇ ਚੋ ਕੇ ਆਈ ਹੈ ਝੋਟੀ। ਲੇਵਾ ਤੇ ਵੀਰ ਜੀ ਇਦਾਂ ਵੀ ਸੱਜਰਾਂ ਮਈਆਂ ਨੂੰ ਵੀ ਗਾਂਹ ਕਰਦੀ ਜੇ, ਤਾਜ਼ੀਆਂ ਸੂਈਆਂ ਨਾਲੋਂ ਵੀ। ਤੇ ਇਹਦਾ ਰਿਕਾਰਡ ਵੀਰ ਜੀ ਸੱਜਰ ਦਾ 12-13 ਕਿਲੋ ਦੁੱਧ ਦਿੰਦੀ ਰਹੀ ਜੇ ਸੱਜਰ, ਦੁੱਧ ਕੱਢਿਆ ਜੇ। ਹੁਣ ਵੀਰ ਜੀ 4 ਮਹੀਨਿਆਂ ਦੀ ਚੈੱਕ ਪਾਸ ਜੇ, ਗੱਭਣ ਜੇ ਤੇ 9 ਕਿਲੋ ਦੁੱਧ ਤਿਆਰ ਜੇ। ਆਹ ਵੇਖੋ ਚੋਣ ਚਵਾ ਬਿਲਕੁਲ ਬਿਲਕੁਲ ਠੰਡੀ ਧੀਰੀ ਆ, ਇਦਾਂ ਹੀ ਪਹਾੜੇ ਤੇ ਮਿਲਦੀ ਜੇ। ਤੇ ਨੇੜੇ ਦੀ ਅੱਗੋਂ ਦੀ ਵੀ ਵੇਖ ਲਈ ਆਪਾਂ ਥਣ। ਮਿਲਕ ਵੈਨ ਵੇਖੋ ਬਹੁਤ ਹੀ ਚੰਗੀ ਲੱਗੀ ਆ। ਲੇਵਾ ਵੇਖੋ ਕਿੱਡੀ ਸਾਫ਼ ਆ ਲੇਵੇ ਦੀ। ਦੁੱਧ ਵਾਲੀ ਝੋਟੀ ਵੀਰ ਜੀ, ਬਿਲਕੁਲ ਪਤਲੀ ਚੰਮ ਦੀ। ਤੇ ਮੁੱਲ ਵੀਰ ਜੀ ਝੋਟੀ ਦਾ ਹੈਗਾ ਜੀ 75,000 ਰੁਪਈਆ। ਤੇ 70,000 ਚੋਂ ਵੀਰ ਜੀ ਜਿਹੜਾ 70,000 ਚੋਂ 2000 ਰੁਪਈਆ ਛੋਟ ਹੋਊਗੀ ਜੀ ਝੋਟੀ ਦੀ। ਤੇ ਬਾਕੀ ਹੈ ਵੀਰ ਜੀ ਝੋਟੀ ਦੁੱਧ ਵਾਲੀ ਜੇ, 9 ਕਿਲੋ ਦੁੱਧ ਇਸ ਟਾਈਮ ਤਿਆਰ ਜੇ ਤੇ 4 ਮਹੀਨਿਆਂ ਦੀ ਚੈੱਕ ਪਾਸ ਜੇ। ਆਹ ਵੇਖੋ ਥੱਲੇ ਲੇਵਾ, ਬਾਕੀ ਚੋਈ ਚਾਈ ਵੀਰ ਜੀ ਝੋਟੀ ਲੇਟ ਆ, ਸਿੰਗ ਸੁੰਗ ਦੀ ਵੇਖੋ ਕਿੱਡੀ ਸਾਫ਼ ਹੈ। ਤੇ ਦੂਜੇ ਨੰਬਰ ਤੇ ਝੋਟੀ ਵੀਰ ਜੀ ਹੈਗੀ ਆ, ਇਹ ਵੀ ਵੀਰ ਜੀ ਦੂਜਾ ਸੂਆ ਸੂਈ ਆ।
ਤੇ ਤਾਜ਼ੀ ਸੂਈ ਆ। ਇਹਦਾ ਵੀ ਥਣ ਲੇਵਾ ਵੇਖੋ ਕਿੱਡਾ ਸਾਫ਼ ਹੈ। ਝੋਟੀ ਥੱਲੇ 10 ਕਿਲੋ ਦੁੱਧ ਤਿਆਰ ਜੇ ਤੇ ਪੂਰੀ ਸਾਫ਼ ਸੁਥਰੀ ਝੋਟੀ। ਇਹ ਵੀਰ ਜੀ ਕੋਈ 20-25 ਦਿਨਾਂ ਦੀ ਸੂਈ ਜੇ, ਕੋਈ 20 ਜਵਾਕ ਆ ਜੇ ਮਗਰ ਪਿੱਛੇ ਦੇ ਕੱਟਾ ਜੇ, 20 ਦੀ ਲਾ ਲਾ, 25 ਦੀ ਲਾ ਲਓ, ਕੋਈ ਮਹੀਨੇ ਦੀ ਲਾ ਲਓ। ਤੇ ਖੋਲੋ, ਉਹ ਵੀ ਝੋਟੀ ਖੋਲ ਕੇ ਵਿਖਾਈਏ। ਇਹ ਥੱਲੇ ਵੀਰ ਜੀ ਝੋਟੀ ਥੱਲੇ 10 ਕਿਲੋ ਦੁੱਧ ਤਿਆਰ ਜੇ। ਇਹ ਵੀਰ ਜੀ ਝੋਟੀ ਹੁਣੇ ਜੇ ਆਈ ਆ। ਦੇਖੋ, ਫੇਸ ਕੁਆਲਿਟੀ ਚੈੱਕ ਕਰੋ, ਸਾਫ ਸੁਥਰੀ ਝੋਟੀ ਵੀਰ ਜੀ ਪੂਰੀ ਏ। ਥੱਲਿਓਂ ਵੀਰ ਜੀ ਬਹੁਤ ਹੀ ਕਮਾਲ ਦੀ ਤਿਆਰ ਹੋਈ ਹੈ। ਵੇਖੋ ਝੋਟੀ, ਚੋਣ ਚਵਾ ਬਹੁਤ ਸਾਫ ਜੇ। ਇਹ ਵੀਰ ਜੀ 2 ਕਿਲੋ ਉੱਥੇ ਚੋ ਕੇ ਲਿਆਂਦੀ ਜੇ, ਦੁੱਧ 10 ਕਿਲੋ ਤਿਆਰ ਜੇ ਝੋਟੀ ਥੱਲੇ। ਦੂਰ ਤੋਂ ਕੇ ਵਿਖਾ ਦਈਏ। ਸੋਹਣੀ ਸੁਨੱਖੀ ਪੂਰੀ ਝੋਟੀ ਵੀਰ ਜੀ, ਰਾਜੀ ਬਾਜੀ, ਸਾਂਭੀ ਚੰਗੀ ਕਿਸੇ ਨੇ। ਅੱਗੋਂ ਦੀ ਚੈੱਕ ਕਰੋ, ਚੋਣ ਚਵਾ ਵੀਰ ਜੀ ਬਹੁਤ ਸਾਫ ਆ। ਬੰਦੋ ਬੰਦ ਜੀ। ਥਣ ਥੁਣ ਬਹੁਤ ਸਾਫ ਲੱਗਾ, ਥਣਾਂ ਦਾ ਵਿਰਲ ਵੇਖੋ। ਅੱਗੋਂ ਦੀ ਵੀਰ ਜੀ ਚੈੱਕ ਕਰੋ ਥਣਾਂ ਦਾ। ਦੁੱਧ 10 ਕਿਲੋ ਝੋਟੀ ਥੱਲੇ ਤਿਆਰ ਜੀ। ਵੀਰ ਜੀ, ਇਹਦਾ ਝੋਟੀ ਦਾ ਮੁੱਲ 75,000 ਜੇ। ਇਹ ਵੀਰ ਜੀ 75,000 ਚੋਂ 3000 ਰੁਪਏ ਛੋਟ ਹੋ ਜਾਊਗੀ। ਇਹ 72,000 ਦੀ ਝੋਟੀ ਵੀਰ ਜੀ ਦੇ ਦਾਂਗੇ। ਆ ਵੇਖੋ ਥਣਾਂ ਦਾ ਸਾਈਜ਼ ਤੇ ਗੈਪ ਵੇਖੋ, ਬਹੁਤ ਹੀ ਸਾਫ ਸੁਥਰੀ ਆ ਜੇ। 2 ਕਿਲੋ ਵੀਰ ਜੀ ਝੋਟੀ ਚੋਈ ਜੇ, ਪੜਦੀ ਮੁੜਦੀ ਲੇਵੇ ਲੂਵੇ ਦੀ ਬਹੁਤ ਖੁੱਲੀ ਆ, ਹੈ ਵੀ ਠੰਡੀ ਸੀਲ ਜੀ। ਆ ਵੇਖੋ। ਤੇ ਬਾਕੀ ਵੀਰ ਭਰਾ ਕੋਈ ਫੋਨ ਲਾਵੇ, ਮਾਣ ਤਾਨ ਛੋਟ ਛੱਪਾ ਵੀਰ ਦਾ ਕਰਾਂਗੇ, ਮਾਣ ਤਾਨ ਕਰਾਂਗੇ। ਤੇ ਬਾਕੀ ਵੀਰ ਜੀ ਆਪਣੇ ਕੋਲ ਕਦੋਂ ਜਦੋਂ ਮਰਜ਼ੀ ਵੀਰ ਕੋਈ ਫੋਨ ਲਾਵੇ, ਪਸ਼ੂ ਹਰ ਵਕਤ ਆਪਣੇ ਕੋਲ ਹੁੰਦੇ ਨੇ ਤਿਆਰ। ਪਸ਼ੂ ਮੌਕੇ ਤੇ ਹੁੰਦੇ ਨੇ, ਆਈਆਂ ਵੀ ਹੁੰਦੀਆਂ ਵਾ। ਤੇ ਬਾਕੀ ਵੀਰ ਜੀ ਫੇਰ ਇੱਕ ਹੱਥ ਜੋੜ ਕੇ ਬੇਨਤੀ ਆ ਵੀ ਸਾਡੇ ਚੈਨਲ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰ ਜੀ ਸਾਰਿਆਂ ਦਾ।